ਧੰਨ Baba Shri Chand Ji. ਸਾਧੂ ਦਾ ਕਿਹਾ ਬਿਰਥਾ ਨਹੀਂ ਜਾ ਸਕਦਾ ਅਤੇ ਸਾਧੂ ਦੀ ਧੂਣੀ ਦਾ ਚਮਤਕਾਰ ਅਜਿਹਾ ਚਮਤਕਾਰ ਕਰ ਦਿੰਦਾ ਹੈ ਕਿ ਸਾਇੰਸ ਵੀ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਸਾਧੂ ਫਕੀਰ ਪਰਮਾਤਮਾ ਨਾਲ ਜੁੜੇ ਹੁੰਦੇ ਹਨ ਅਤੇ ਪਰਮਾਤਮਾ ਹੀ ਉਹਨਾਂ ਵਿੱਚ ਵਸਦਾ ਹੈ। ਉਹਨਾਂ ਦੇ ਮੂੰਹੋਂ ਨਿਕਲਿਆ ਹੋਇਆ ਵਾਕ ਸੱਚ ਹੈ ਅਤੇ ਸੱਚ ਹੀ ਰਹੇਗਾ। ਇੱਕ ਵਾਰ Baba Shri Chand Ji ਨੇ ਅਜਿਹਾ ਹੀ ਚਮਤਕਾਰ ਕੀਤਾ। Baba Shri Chand Ji ਇੱਕ ਵਾਰ ਧੂਣੀ ਲਗਾਈ ਬੈਠੇ ਸਨ। ਉੱਥੋਂ ਦੇ ਰਾਜੇ ਦੇ ਪੇਟ ਵਿੱਚ ਬਹੁਤ ਦਰਦ ਹੋ ਰਹੀ ਸੀ। ਬਹੁਤ ਸਾਰੇ ਹਕੀਮਾਂ ਨੂੰ ਪੁੱਛਿਆ, ਪਰ ਕਿਸੇ ਨੂੰ ਕੋਈ ਵੀ ਇਲਾਜ ਸਮਝ ਨਾ ਆਇਆ। ਹਰ ਇੱਕ ਨੇ ਆਪੋ ਆਪਣਾ ਇਲਾਜ ਕੀਤਾ। ਇੱਕ ਵਜ਼ੀਰ ਨੇ ਰਾਜੇ ਨੂੰ ਕਿਹਾ ਕਿ ਹੇ ਰਾਜਨ, ਇੱਕ ਫਕੀਰ ਸਾਈਂ ਆਏ ਹੋਏ ਹਨ, ਜੰਗਲ ਵਿੱਚ ਧੂਣੀ ਲਗਾਈ ਬੈਠੇ ਹਨ, ਉਹਨਾਂ ਕੋਲ ਜਾ ਕੇ ਬੇਨਤੀ ਕਰੋ, ਸ਼ਾਇਦ ਤੁਸੀਂ ਠੀਕ ਹੋ ਜਾਵੋ। ਰਾਜੇ ਨੇ ਕਿਹਾ ਕਿ ਤੁਸੀਂ ਮੇਰੇ ਵੱਲੋਂ ਜਾ ਕੇ ਬੇਨਤੀ ਕਰਨਾ। ਵਜ਼ੀਰ ਨੇ ਰਾਜਾ ਕਾਮਰਾਨ ਦੀ ਬੇਨਤੀ Baba Shri Chand Ji ਦੇ ਅੱਗੇ ਜਾ ਕੇ ਰੱਖੀ ਅਤੇ Baba Shri Chand Ji ਦੇ ਅੱਗੇ ਜਾ ਕੇ ਬੇਨਤੀ ਕੀਤੀ ਕਿ ਹੇ ਮਹਾਰਾਜ, ਹੇ ਫਕੀਰ ਸਾਈਂ, ਰਾਜਾ ਦੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ, ਕਿਰਪਾ ਕਰੋ। Baba Shri Chand Ji ਬੋਲੇ, ਇਸ ਧੂਣੀ ਦੀ ਰਾਖ ਜਾ ਕੇ ਪੇਟ ਤੇ ਮਲ ਦਿਓ, ਦਰਦ ਠੀਕ ਹੋ ਜਾਵੇਗਾ। ਜਦੋਂ ਰਾਜੇ ਦੇ ਪੇਟ ਤੇ ਧੂਣੀ ਦੀ ਰਾਖ ਮਲੀ ਗਈ ਤਾਂ ਰਾਜਾ ਪੂਰੀ ਤਰ੍ਹਾਂ ਠੀਕ ਹੋ ਗਿਆ। ਹੁਣ ਰਾਜਾ ਖੁਦ Baba Shri Chand Ji ਦੇ ਦਰਸ਼ਨ ਕਰਨ ਵਾਸਤੇ ਆਇਆ। ਹੁਣ ਰਾਜਾ ਵੀ Baba Shri Chand Ji ਦਾ ਸੇਵਕ ਬਣ ਚੁੱਕਾ ਸੀ ਅਤੇ Baba Shri Chand Ji ਦਾ ਆਸ਼ੀਰਵਾਦ ਪ੍ਰਾਪਤ ਕਰਕੇ ਉਹਨਾਂ ਦਾ ਸੇਵਕ ਬਣ ਗਿਆ। ਇਸ ਤਰ੍ਹਾਂ Baba Shri Chand Ji ਦੀ ਕਿਰਪਾ ਜਿਸ ਦੇ ਉੱਪਰ ਵੀ ਹੁੰਦੀ ਹੈ, ਉਸ ਦਾ ਕੋਈ ਵੀ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਬਸ ਇੱਕ ਆਸ ਹੈ, Baba Shri Chand Ji ਦੇ ਉੱਤੇ ਭਰੋਸਾ ਹੈ। ਭਰੋਸੇ ਨਾਲ ਹੀ ਜ਼ਿੰਦਗੀ ਚੱਲਦੀ ਹੈ। ਭਰੋਸਾ ਹੀ ਹੈ ਜੋ ਇਨਸਾਨ ਨੂੰ ਪਾਰ ਲਗਾ ਦਿੰਦਾ ਹੈ ਅਤੇ ਭਰੋਸਾ ਹੀ ਹੈ ਜੋ ਇਨਸਾਨ ਨੂੰ ਪਰਮਾਤਮਾ ਦੇ ਨਾਲ ਜੋੜਦਾ ਹੈ। ਭਰੋਸਾ ਹੀ ਹੈ ਜੋ ਪਰਮਾਤਮਾ ਨੂੰ ਨੇੜੇ ਆਉਣ ਵਾਸਤੇ ਮਜਬੂਰ ਕਰ ਦਿੰਦਾ।